ਲੈ ਮਿੱਤਰੋ, ਤੜਕੇ ਤੜਕੇ ਨਾ ਖੇਤ ਖੜੇ ਆ। ਖੇਤ ਮੈਂ ਦੇਖਣ ਆਇਆ ਸੀ, ਕੱਲ ਨਾ ਜਿਹੜਾ ਮੀਂਹ ਪਿਆ ਸੀ, ਦੋ ਕੁ ਕਿੱਲੇ ਮੇਰੇ ਕੋਲੇ ਵਾਹਣ ਦੇ ਸੀ ਜਿਹੜੇ ਬੀਜੇ ਸੀ ਮੈਂ, ਤੇ ਉੱਤੇ ਉਹਦੇ ਪਾਇਰੋਕਸਾ ਸਲਫੋਨ ਕਰਵਾਇਆ ਸੀ, ਜਿਹੜੀ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਤੁਰਤ ਗੁੱਲੀ ਡੰਡੇ ਵਾਲੀ ਹੁੰਦੀ ਆ। ਬਹੁਤ ਭਰਾਵਾਂ ਦੇ ਮੈਸੇਜ ਆਉਂਦੇ ਆ ਵੀ ਬਾਈ ਉਹ ਅਸਰ ਕਰੂਗੀ ਜੇ ਅਸੀਂ ਉੱਤੇ ਮਸ਼ੀਨ ਫੇਰਤੀ? ਵੀਰੇ, ਉਹ ਅਸਰ ਉਹਦਾ ਅੱਧੇ ਤੋਂ ਵੀ ਘੱਟ ਰਹਿ ਚੁੱਕਿਆ, ਠੀਕ ਆ। ਹੁਣ ਇਹਦੇ ਉੱਤੇ ਨਾ ਤਾਂ ਉਹ ਹੋਵੇ, ਠੀਕ ਆ। ਜੇ ਕਰੋਗੇ ਵੀ, ਪੰਦਰਾਂ ਸੌ ਰੁਪਈਆ ਪਹਿਲਾਂ ਖਰਚਾ ਕਰ ਲਿਆ ਤੁਸੀਂ, ਪੰਦਰਾਂ ਸੌ ਹੋਰ ਖਰਚੇ, ਤਾਂ ਮੈਂ ਰਿਕਮੈਂਡ ਨਹੀਂ ਕਰਦਾ। ਇਹਦੀ ਬਜਾਏ ਤੁਸੀਂ ਇਹਨੂੰ ਕਣਕ ਨੂੰ ਹੋ ਲੈਣ ਦਿਓ ਇੱਕ ਵਾਰੀ, ਗੁੱਲੀ ਡੰਡੇ ਨੂੰ ਆਪਾਂ ਫਿਰ ਬਾਅਦ ਚ ਦੇਖਾਂਗੇ। ਜਿੱਥੇ ਆਪਣੇ ਕੋਲੇ ਕਣਕ ਹਜੇ ਬੀਜਣੀ ਆ, ਉੱਥੇ ਤੁਸੀਂ ਪ੍ਰਬੰਧ ਕਰ ਸਕਦੇ ਹੋ, ਠੀਕ ਹੈ। ਪਰ ਇਹ ਵਾਲੀ ਸਿਚੁਏਸ਼ਨ ਤੇ ਆ ਕੇ ਹੁਣ ਇਹਦੇ ਤੇ ਮਸ਼ੀਨ ਫੇਰੀ ਸੀ, ਆ ਤੁਹਾਨੂੰ ਦਿਖਾਉਣਾ, ਆ ਲਓ। ਹੁਣ ਇਹਦੇ ਉੱਤੇ ਮਸ਼ੀਨ ਫੇਰਤੀ ਸੀ ਦੁਬਾਰਾ, ਕਿਉਂਕਿ ਸਿੱਕਰ ਜੰਮ ਗਿਆ ਸੀ। ਜਿਹੜਾ ਸਿੱਕਰ ਜੰਮ ਗਿਆ ਸੀ ਤੇ ਦਾਣੇ ਇਹਨੇ ਨਿਕਲ ਨਹੀਂ ਦੇਣੇ ਸੀ। ਆ ਵੱਟਾਂ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਤੁਸੀਂ ਮੈਨੂੰ ਕਰਕੇ ਕਮੈਂਟ ਜ਼ਰੂਰ ਦੱਸਿਓ ਵੀ ਕਿਹੜੇ ਤਰੀਕੇ ਨਾਲ ਤੁਸੀਂ ਕਣਕ ਹੈ ਜਿਹੜਾ ਵੱਧ ਰਕਬਾ ਬੀਜਦੇ ਹੋ।